ਪੰਜਾਬ ਦੇ ਹਲਾਤਾਂ ਦੇ ਅਸਲ ਜ਼ਿੰਮੇਵਾਰ ਜਿਹੜੇ ਲੋਕ ਆ ਨਾ, ਉਹਨਾਂ ਦਾ ਪਤਾ ਲੱਗ ਗਿਆ ਕਿਹਨਾਂ ਦੀ ਵਜ੍ਹਾ ਕਰਕੇ ਅੱਜ ਪੰਜਾਬ ਦੇ ਇਹੋ ਜਿਹੇ ਹਾਲਾਤ ਬਣੇ ਹੋਏ ਆ। ਕਿਉਂ ਪੰਜਾਬ ਦੇ ਵਿੱਚ ਇੰਨਾ ਨਸ਼ਾ ਆ, ਕਿਉਂ ਪੰਜਾਬ ਦੇ ਵਿੱਚ ਕਤਲ ਹੋ ਰਹੇ ਆ, ਕਿਉਂ ਜਿਹੜਾ ਪ੍ਰਵਾਸੀ ਜਿਹੜਾ ਇੰਨਾ ਪੰਜਾਬ ਦੇ ਵਿੱਚ ਆਣ ਕੇ ਬੈਠ ਗਿਆ, ਪੰਜਾਬ ਦੇ ਉੱਤੇ ਕਬਜ਼ਾ ਕਰ ਲਿਆ, ਰੁਜ਼ਗਾਰ ਦੇ ਉੱਤੇ ਕਬਜ਼ਾ ਕਰ ਲਿਆ। ਇਹ ਸਭ ਕਾਸੇ ਦੇ ਜਿਹੜੇ ਜ਼ਿੰਮੇਵਾਰ ਲੋਕ ਆ, ਉਹਨਾਂ ਬਾਰੇ ਪਤਾ ਲੱਗ ਗਿਆ। ਉਦੋਂ ਪਤਾ ਲੱਗਾ ਮੈਨੂੰ ਜਦੋਂ ਆਹ ਵਾਲਾ ਮੈਨੂੰ ਕਮੈਂਟ ਆਇਆ। ਇਹਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਕਿ ਅਸਲ ਦੇ ਵਿੱਚ ਜ਼ਿੰਮੇਵਾਰ ਅਸੀਂ ਲੋਕ ਆ ਜਿਹੜੇ ਪੰਜਾਬ ਨੂੰ ਛੱਡ ਕੇ ਬਾਹਰ ਚਲੇ ਗਏ। ਤੇ ਹਾਂ, ਇਹ ਗੱਲ ਅਸੀਂ ਮੰਨਦੇ ਵੀ ਆ, ਮੈਂ ਮੰਨਦਾ ਵੀ ਵਾਕਈ ਅਸੀਂ ਜ਼ਿੰਮੇਵਾਰ ਆ। ਅਸੀਂ ਪੰਜਾਬ ਨੂੰ ਛੱਡਿਆ, ਪੰਜਾਬ ਨਾਲ ਧੋਖਾ ਕੀਤਾ, ਅਸੀਂ ਬਾਹਰ ਆ ਗਏ। ਇੱਥੇ ਆਣ ਕੇ ਰੋਜੀ ਰੋਟੀ ਦੀ ਖਾਤਰ ਬਾਹਰ ਆਏ, ਚਲੋ ਇੱਥੇ ਕੰਮ ਕਰਦੇ ਹਾਂ, ਦਿਹਾੜੀਆਂ ਕਰਦੇ ਹਾਂ, ਇੱਥੇ ਭਈਏ ਬਣ ਕੇ ਬੈਠੇ ਹਾਂ। ਤੇ ਸਾਡੇ ਉੱਥੇ ਪੰਜਾਬੀ ਪੰਜਾਬ ਦੇ ਵਿੱਚ ਬਾਹਰੋਂ ਬਾਹਰਲੀਆਂ ਸਟੇਟਾਂ ਤੋਂ ਪ੍ਰਵਾਸੀ ਆਣ ਕੇ ਉੱਥੇ ਰੁਜ਼ਗਾਰ ਕਰ ਰਹੇ ਆ ਤੇ ਉਹ ਰਾਜੇ ਬਣ ਕੇ ਬੈਠੇ ਆ। ਇਸ ਕਰਕੇ ਅਸੀਂ ਮੰਨਦੇ ਹਾਂ ਵੀ ਵਾਕਈ ਅਸੀਂ ਜ਼ਿੰਮੇਵਾਰ ਹੈਗੇ ਆ ਇਹ ਸਭ ਕਾਸੇ ਦੇ। ਤੇ ਦੂਜੀ ਗੱਲ ਕਿ ਤੁਸੀਂ ਲੋਕ ਜ਼ਿੰਮੇਵਾਰ ਨਹੀਂ ਹੈਗੇ ਜਿਹੜੇ ਇਹਨਾਂ ਦੀਆਂ ਵੋਟਾਂ ਬਣਾਉਂਦੇ ਆ ਜਾਂ ਬਣਵਾਉਂਦੇ ਆ, ਤੁਸੀਂ ਜ਼ਿੰਮੇਵਾਰ ਨਹੀਂ ਹੈਗੇ ਜਿਹੜਾ ਪੰਜਾਬ ਦੇ ਵਿੱਚ ਇੰਨਾ ਨਸ਼ਾ ਆ, ਪੰਜਾਬ ਦਾ ਪਾਣੀ ਖਰਾਬ ਕਰਤਾ, ਹਵਾ ਗੰਦਲੀ ਕਰਤੀ, ਸਾਰਾ ਕੁਝ ਅਸੀਂ ਕਰੀ ਜਾ ਰਹੇ ਆ। ਇੰਨੀ ਨਫ਼ਰਤ, ਇਸ ਕਮੈਂਟ ਦੇ ਵਿੱਚੋਂ ਨਫ਼ਰਤ ਬੜੀ ਝਾਕਦੀ ਆ, ਤੁਸੀਂ ਦੇਖ ਸਕਦੇ ਹੋ ਖਾਸ ਤੌਰ ਤੇ ਕਿੰਨੀ ਨਫ਼ਰਤ ਆ ਸਾਨੂੰ ਇੱਕ ਦੂਜੇ ਪ੍ਰਤੀ, ਕਿੰਨਾ ਅਸੀਂ ਜ਼ਹਿਰ ਆਪਣੇ ਮਨਾਂ ਦੇ ਵਿੱਚ ਪਾਲ ਕੇ ਬੈਠੇ ਆ ਵੀ ਉਹ ਉਹ ਜ਼ਿੰਮੇਵਾਰ ਆ, ਉਹ ਜ਼ਿੰਮੇਵਾਰ ਆ, ਬਲਕਿ ਅਸੀਂ ਸਾਰੇ ਜ਼ਿੰਮੇਵਾਰ ਆ ਪੰਜਾਬ ਦੇ ਹਲਾਤਾਂ ਦੇ। ਕਿਉਂਕਿ ਸਾਡੇ ਕੋਲ ਮੇਨ ਪਤਾ ਕੀ ਆ? ਜਾਤ ਪਾਤ ਧਰਮ। ਸਾਨੂੰ ਹੈ ਹੀ ਨਹੀਂ ਕਿ ਸਾਡੀ ਸਟੇਟ ਕਿੱਥੇ ਖੜੀ, ਸਾਡਾ ਦੇਸ਼ ਕਿੱਥੇ ਖੜਾ। ਅਸੀਂ ਜੋ ਅੱਜ ਤੋਂ ਪੰਜਾਹ ਸੌ ਸਾਲ ਪਹਿਲਾਂ ਜਿੱਦਾਂ ਲੜਦੇ ਸੀ ਨਾ, ਅੱਜ ਵੀ ਅਸੀਂ ਉਦਾਂ ਲੜੀ ਜਾਂਦੇ ਹਾਂ। ਅੱਜ ਸੋਸ਼ਲ ਮੀਡੀਆ ਆ ਗਿਆ, ਲੋਕਾਂ ਨੂੰ ਅਕਲ ਵੀ ਆਉਣੀ ਚਾਹੀਦੀ ਸੀਗੀ ਪਰ ਨਹੀਂ ਆਈ। ਅਸੀਂ ਉਹ ਧਰਮਾਂ ਦੇ ਨਾਂ ਤੇ, ਜਾਤਾਂ ਪਾਤਾਂ ਦੇ ਨਾਂ ਤੇ ਅੱਜ ਵੀ ਲੜੀ ਜਾਂਦੇ ਹਾਂ ਤੇ ਬਾਕੀ ਇਨਸਾਨੀਅਤ ਮਰ ਗਈ ਆ। ਇਹ ਤੁਸੀਂ ਗੱਲ ਸਮਝ ਸਕਦੇ ਕਿ ਇਨਸਾਨੀਅਤ ਮਰ ਚੁੱਕੀ ਆ। ਤਾਂ ਅਸੀਂ ਮੰਨਦੇ ਹਾਂ ਜੀ ਅਸੀਂ ਜ਼ਿੰਮੇਵਾਰ ਆ। ਮੈਂ ਤਾਂ ਕਰਕੇ ਇਹ ਵੀਡੀਓ ਅੱਜ ਕੀਤੀ ਆ ਕਿਉਂਕਿ ਮੈਨੂੰ ਲੱਗਾ ਵੀ ਕਰਨੀ ਚਾਹੀਦੀ ਸੀਗੀ, ਟਾਈਮ ਨਹੀਂ ਮਿਲਿਆ, ਪਹਿਲਾਂ ਕਰ ਦੇਣੀ ਸੀਗੀ, ਟਾਈਮ ਨਹੀਂ ਮਿਲਿਆ। ਤੇ ਇਸੇ ਵਿਸ਼ੇ ਦੇ ਉੱਤੇ ਹੋਰ ਵੀ ਵੀਡੀਓ ਕਰਾਂਗੇ ਆਪਾਂ, ਕਿਉਂਕਿ ਟਾਈਮ ਦੀ ਥੋੜ੍ਹੀ ਸ਼ਾਰਟੇਜ ਆ ਜਾਂਦੀ, ਕੋਈ ਕੰਮ ਤੇ ਵੀ ਜਾਣਾ ਹੁੰਦਾ, ਨਹੀਂ ਇੰਨਾ ਟਾਈਮ ਹੁੰਦਾ, ਤੇ ਵੀਡੀਓ ਜਦੋਂ ਆਪਣੇ ਕੋਲ ਟਾਈਮ ਹੁੰਦਾ ਉਦੋਂ ਕਰ ਦਈਦੀ ਆ। ਤੇ ਮੈਂ ਕਿਹਾ ਜ਼ਰੂਰ ਆਪਣਾ ਪੱਖ ਤਾਂ ਰੱਖੀਏ ਅਸੀਂ ਵੀ ਹਾਂ ਵੀ ਵਾਕਿਆ ਅਸੀਂ ਜ਼ਿੰਮੇਵਾਰ ਆ। ਤੇ ਕਿਉਂ ਸਾਡੇ ਪੰਜਾਬ ਦੇ ਵਿੱਚੋਂ ਰੁਜ਼ਗਾਰ ਖਤਮ ਹੋ ਗਿਆ, ਕਿਉਂ ਸਾਡੇ ਲੋਕ ਕੰਮ ਨਹੀਂ ਕਰ ਰਹੇ? ਕਿ ਉੱਥੇ ਅੱਜ ਪੰਜਾਬੀ ਹੈ ਨਹੀਂ ਗੇ, ਨੌਜਵਾਨ ਹੈ ਨਹੀਂ ਉੱਥੇ? ਹੈਗੇ ਆ, ਪਰ ਕੰਮ ਕਰਨਾ ਨਹੀਂ ਚਾਹੁੰਦੇ। ਛੋਟੇ ਛੋਟੇ ਕੰਮ ਕਰੋ, ਛੋਟੇ ਛੋਟੇ ਕੰਮ ਜਿੰਨੇ ਵੀ ਹੈਗੇ ਇਹਨਾਂ 'ਚ ਇਨਕਮ ਵੀ ਹੈਗੀ ਆ, ਕੰਮ ਕਰੋ ਤਕੜੇ ਹੋ ਕੇ। ਜਿੱਥੇ ਵੀ ਤੁਹਾਨੂੰ ਲੱਗਦਾ ਹੈ ਵੀ ਹਾਂ ਸਾਨੂੰ ਰੋਕ ਰਿਹਾ ਕੋਈ ਪ੍ਰਵਾਸੀ ਰੋਕ ਰਿਹਾ, ਜਿੱਦਾਂ ਕਹਿਣ ਲੁਧਿਆਣਾ ਸ਼ਹਿਰ ਆ ਜਾਂ ਵੱਡੇ ਸ਼ਹਿਰਾਂ ਦੇ ਵਿੱਚ ਕਹਿੰਦੇ ਕਿ ਹੋਰ ਕਿਸੇ ਨੂੰ ਜਾਂ ਬੰਦੇ ਨੂੰ ਪੰਜਾਬੀ ਨੂੰ ਰੇਹੜੀ ਨਹੀਂ ਲਾਉਣ ਦਿੰਦੇ, ਤੁਸੀਂ ਲਾਓ ਰੇਹੜੀਆਂ, ਪੰਜ ਪੰਜ ਦਸ ਦਸ ਬੰਦੇ, ਵੀਹ ਵੀਹ ਬੰਦੇ ਆਪਣਾ ਗਰੁੱਪ ਬਣਾ ਕੇ ਵੱਖਰੀਆਂ ਵੱਖਰੀਆਂ ਚੀਜ਼ਾਂ ਦੀਆਂ ਆਪਣੀਆਂ ਰੇਹੜੀਆਂ ਲਾਓ, ਦੁਕਾਨਾਂ ਖੋਲ੍ਹੋ, ਕੰਮ ਕਰੋ।
ਤੇ ਆਪਣੇ ਆਪ ਪੰਜਾਬ ਤਰੱਕੀ ਕਰੂਗਾ। ਜਦੋਂ ਗੌਰਮੈਂਟ ਨੂੰ ਟੈਕਸ ਜਾਊਗਾ, ਤੁਹਾਨੂੰ ਵੀ ਬੈਨੀਫਿਟ ਮਿਲੂਗਾ। ਹਰ ਕੰਮ ਰਜਿਸਟਰਡ ਹੋਣਾ ਚਾਹੀਦਾ, ਪਹਿਲੀ ਗੱਲ ਤਾਂ ਉੱਥੇ ਇਹ ਆ, ਕਿਉਂਕਿ ਸਾਰਾ ਕੰਮ ਤਾਂ ਦੋ ਨੰਬਰ 'ਚ ਹੁੰਦਾ। ਹੁਣ ਤਾਂ ਕਾਰੀ ਪ੍ਰਵਾਸੀ ਰਿਹਾ ਸਾਰਾ, ਕਿੰਨਾ ਕੁ ਰਜਿਸਟਰਡ ਹੈਗਾ ਉੱਥੇ। ਇੱਥੇ ਤੁਸੀਂ ਨਿੱਕਾ ਜਿਹਾ ਵੀ ਕੰਮ ਖੋਲ੍ਹਣਾ, ਤੁਹਾਨੂੰ ਪਹਿਲਾਂ ਆਪਣੀ ਫਰਮ ਰਜਿਸਟਰਡ ਕਰਨੀ ਪੈਂਦੀ ਆ। ਉੱਥੇ ਕਿਹੜੀ ਫਰਮ ਰਜਿਸਟਰਡ ਹੈ? ਜਿਹੜਾ ਮਰਜ਼ੀ ਜਿੱਥੇ ਮਰਜ਼ੀ ਬਹਿ ਕੇ ਚੀਜ਼ਾਂ ਵੇਚੀ ਜਾਂਦਾ, ਹੈ ਹੀ ਨਹੀਂ ਕੁਛ ਇੱਦਾਂ ਦਾ। ਤੇ ਸਰਕਾਰ ਦੇ ਕੋਲੋਂ ਵੀ ਫੇਰ ਹੀ ਕੁਛ ਮੰਗੂਗੇ। ਆਪਾਂ ਨੂੰ ਚਾਹੀਦਾ ਸਾਰਾ ਕੁਛ ਫ੍ਰੀ ਆ, ਦੇਣਾ ਅਸੀਂ ਕੁਛ ਨਹੀਂ। ਫੇਰ ਕਹਿੰਦੇ ਅਸੀਂ ਆਹ 'ਤੇ ਵੀ ਟੈਕਸ ਦਿੰਦੇ, ਅਸੀਂ ਉਹ 'ਤੇ ਵੀ ਟੈਕਸ ਦਿੰਦੇ। ਕਿਹੜੀ ਚੀਜ਼ ਖਰੀਦਣ ਲੱਗੇ ਆਪਾਂ ਬਿੱਲ ਲੈਂਦੇ ਹਾਂ? ਕਿਸੇ ਚੀਜ਼ 'ਤੇ ਆਪਾਂ ਬਿੱਲ ਨਹੀਂ ਲੈਂਦੇ ਹੈਗੇ। ਬਾਕੀ ਹੋ ਸਕਦਾ ਮੈਂ ਗਲਤ ਵੀ ਹੋਵਾਂ ਇਹਦੇ ਵਿੱਚ। ਤੇ ਸਾਰੀਆਂ ਕਮੀਆਂ ਸਭ ਦੇ ਵਿੱਚ ਆ, ਕਿਉਂਕਿ ਆਪਾਂ ਹੀ ਸਰਕਾਰਾਂ ਚੁਣੀਆਂ ਤੇ ਆਪਾਂ ਹੀ ਮੁੜ ਕੇ ਸਰਕਾਰਾਂ ਦੇ ਕਹਿ ਸਕਦੇ ਕਿ ਆਪਾਂ ਬਣ ਜਾਂਦੇ ਭੇਡਾਂ ਬੱਕਰੀਆਂ ਵਾਲਾ ਹਾਲ ਹੋ ਜਾਂਦਾ ਆ। ਜਿਹੜੀ ਵੀ ਸਰਕਾਰ ਆਉਂਦੀ ਹੈ, ਜਿਹੜੇ ਮੂਹਰੇ ਚੌਧਰੀ ਹੁੰਦੇ ਆ ਉਹ ਮੇਨ ਹੁੰਦੇ ਆ, ਮਗਰ ਆਪਾਂ ਲੱਗ ਤੁਰਦੇ ਆ। ਜਿੱਥੇ ਸਰਕਾਰ ਦਾ ਕੰਮ ਗਲਤ ਹੈ ਉਹਨੂੰ ਗਲਤ ਕਹੋ, ਜਿੱਥੇ ਸਰਕਾਰ ਸਹੀ ਹੈ ਉੱਥੇ ਸਹੀ ਕਹੋ। ਸਰਕਾਰ ਨੂੰ ਪ੍ਰੋਪਰ ਟੈਕਸ ਜਾਣਾ ਚਾਹੀਦਾ ਹੈ, ਉਹਦਾ ਬੈਨੀਫਿਟ ਪਬਲਿਕ ਨੂੰ ਮਿਲਣਾ ਚਾਹੀਦਾ, ਜਿਹੜਾ ਮੇਨ ਕੰਮ ਹੁੰਦਾ ਆ। ਤੇ ਬਾਕੀ ਤੁਸੀਂ ਦੱਸ ਸਕਦੇ ਆ, ਆਪਣਾ ਸੁਝਾਅ ਦੇ ਸਕਦੇ ਕਮੈਂਟਾਂ ਦੇ ਰਾਹੀਂ, ਅਸੀਂ ਪੰਜਾਬ ਨੂੰ ਕਿੱਦਾਂ ਬਚਾ ਸਕਦੇ ਆ। ਤੇ ਜਿਹੜੇ ਬਾਹਰ ਬੈਠੇ ਆ, ਮੈਂ ਉਹਨਾਂ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਆ ਕਿ ਵਾਪਸ ਮੁੜੀਏ ਜਿੰਨੇ ਮੁੜ ਸਕਦੇ ਆ। ਜਿਨ੍ਹਾਂ ਦੇ ਬੱਚੇ ਕੰਮ ਕਰਨ ਲੱਗ ਪਏ ਨਾ, ਉਹਨਾਂ ਨੂੰ ਵਾਪਸ ਮੁੜਨਾ ਚਾਹੀਦਾ। ਜਾਂ ਜਿਹੜੇ ਇੱਥੇ ਬਜ਼ੁਰਗ ਬੈਠੇ ਆ, ਜੇ ਉਹਨਾਂ ਦਾ ਕੋਈ ਪਿੱਛੇ ਹੈਗਾ ਸਾਂਭਣ ਵਾਲਾ, ਉਹਨਾਂ ਨੂੰ ਵੀ ਵਾਪਸ ਉੱਥੇ ਜਾਣਾ ਚਾਹੀਦਾ, ਉੱਥੇ ਰਹਿਣਾ ਚਾਹੀਦਾ, ਉੱਥੇ ਆਪਣੇ ਕੰਮਕਾਰ ਦੇਖਣੇ ਚਾਹੀਦੇ, ਆਪਣੇ ਘਰ-ਬਾਰ ਦੇਖਣੇ ਚਾਹੀਦੇ ਆ। ਤੇ ਜਿਨ੍ਹਾਂ ਦੇ ਬੱਚੇ ਕੰਮ ਕਰਨ ਲੱਗ ਪਏ ਨਾ, ਉਹਨਾਂ ਨੂੰ ਵੀ ਮੁੜਨਾ ਚਾਹੀਦਾ। ਆਪਾਂ ਤਾਂ ਮੁੜਾਂਗੇ ਜਿੱਦਣ ਸਾਡੇ ਨਿਆਣੇ ਕੰਮ ਕਰਨ ਲੱਗ ਪਏ, ਅਸੀਂ ਤਾਂ ਵਾਪਸ ਮੁੜਾਂਗੇ, ਜਾਵਾਂਗੇ ਉੱਥੇ ਜਾ ਕੇ ਰਵਾਂਗੇ, ਕੰਮ ਕਰਾਂਗੇ। ਕੀ ਹਰਜ ਇਹਦੇ ਵਿੱਚ? ਕਮਾਈ ਕਰਨ ਆਏ ਆ, ਆਪਣੇ ਬੱਚੇ ਇੱਥੇ ਸੈਟਲ ਹੋ ਜਾਣੇ ਆ, ਮੁੜਾਂਗੇ ਪਿੱਛੇ ਨੂੰ, ਜਾ ਕੇ ਉੱਥੇ ਰਵਾਂਗੇ। ਇਸੇ ਪੱਜ ਨਾਲ ਸਾਡੇ ਬੱਚੇ ਵੀ ਵਾਪਸ ਜਾਇਆ ਕਰਨਗੇ, ਠੀਕ ਹੈ ਕਿ ਨਹੀਂ? ਤੇ ਇਹਨਾਂ ਨੇ ਜਾਣਾ ਹੀ ਨਹੀਂ, ਇਹਨਾਂ ਨੇ ਇੱਥੇ ਰਹਿਣਾ, ਮੁੜ ਕੇ ਇਹਨਾਂ ਨੇ ਨਾਂ ਨਹੀਂ ਲੈਣਾ ਜਾਣ ਦਾ। ਜੇ ਉੱਥੇ ਅਸੀਂ ਨਾ ਮੁੜੇ, ਅਸੀਂ ਮੁੜਾਂਗੇ ਤਾਂ ਸਾਡੇ ਬੱਚੇ ਮੁੜਨਗੇ, ਠੀਕ ਹੈ ਕਿ ਨਹੀਂ? ਤੇ ਬਾਕੀ ਤੁਸੀਂ ਦੱਸਿਓ ਇਸ ਗੱਲ ਨਾਲ ਸਹਿਮਤ ਹੈਗੇ ਜਾਂ ਨਹੀਂ ਹੈਗੇ। ਜੇ ਹੈਗੇ ਆ ਤਾਂ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੇ ਤੁਸੀਂ ਪੰਜਾਬ ਨਾਲ ਪਿਆਰ ਕਰਦੇ ਆ। ਠੀਕ ਹੈ ਜੀ, ਮਿਲਦੇ ਆ ਨੈਕਸਟ ਵੀਡੀਓ 'ਚ।